ਹਰ ਕਿਸਾਨ ਮੇਲੇ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਉਂਦੇ ਆ। ਸੋ ਇੱਕ ਤਾਂ ਜਿੰਨੇ ਸਾਡੇ ਖੇਤੀਬਾੜੀ ਯੂਨੀਵਰਸਿਟੀ ਬਾਹਰ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ, ਫਾਰਮ ਸਲਾਹਕਾਰ ਸੇਵਾ ਕੇਂਦਰ ਨੇ, ਉਹ ਪਿੰਡਾਂ ਦੇ ਵਿੱਚ ਜਾ ਜਾ ਕੇ ਕਿਸਾਨਾਂ ਨੂੰ ਇਸ ਬਾਰੇ ਜਾਗਰੂਕ ਕਰਦੇ ਆ। ਸਾਡਾ ਜਿਹੜਾ ਸੋਸ਼ਲ ਮੀਡੀਆ ਜਿਹੜਾ ਇਹਦੇ ਜਿਸ ਤਰ੍ਹਾਂ ਪ੍ਰੈਸ ਹੈਗੀ, ਅਖਬਾਰਾਂ ਦੇ ਵਿੱਚ ਅਸੀਂ ਦਿੰਦੇ ਆ, ਸੋਸ਼ਲ ਮੀਡੀਆ ਜਿਹੜਾ ਖਾਸ ਤੌਰ ਤੇ ਸਾਡਾ ਹਰ ਬੁੱਧਵਾਰ ਨੂੰ ਸਾਡਾ ਇੱਕ ਡਿਜੀਟਲ ਅਖਬਾਰ ਛਪਦਾ ਖੇਤੀ ਸੰਦੇਸ਼, ਉਹ 10 ਲੱਖ ਤੋਂ ਜ਼ਿਆਦਾ ਕਿਸਾਨਾਂ ਕੋਲੇ ਜਾਂਦਾ ਮੋਬਾਈਲ ਤੇ। ਸੋ ਉਹਦੇ ਵਿੱਚ ਵੀ ਅਸੀਂ ਇਹਨਾਂ ਦੀ ਐਡਵਰਟਾਈਜ਼ਮੈਂਟ ਦਿੰਦੇ ਆ ਜੀ। ਸੋ ਸਾਡੀ ਕੋਸ਼ਿਸ਼ ਹੁੰਦੀ ਆ ਵੀ ਵੱਧ ਤੋਂ ਵੱਧ ਅਸੀਂ ਕਿਸਾਨਾਂ ਦੇ ਕੋਲੇ ਪਹੁੰਚੀਏ ਤਾਂ ਕਿ ਵੱਧ ਤੋਂ ਵੱਧ ਕਿਸਾਨ ਇਹਨਾਂ ਕਿਸਾਨ ਮੇਲਿਆਂ ਜਾ ਕੇ ਜਿਹੜੀਆਂ ਨਵੀਆਂ ਖੋਜਾਂ ਹੋਈਆਂ ਉਹਨਾਂ ਦਾ ਫਾਇਦਾ ਲੈਣ ਤੇ ਆਪਣੀ ਜਿਹੜੀ ਖੇਤੀ ਪੈਦਾਵਾਰ ਤੇ ਮੁਨਾਫਾ ਜਿਹੜਾ ਵਧਾ ਸਕਣ ਜੀ।
ਸਰ, ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਜੀ, ਕਿਸਾਨ ਮੇਲੇ ਦੀ ਆਪਾਂ ਕਾਮਯਾਬੀ ਬਾਰੇ ਕਿੰਨੀ ਆਸ ਰੱਖਦੇ ਹਾਂ ਜੀ, ਵੀ ਕਿੰਨਾ ਵੀ ਕਾਮਯਾਬ ਹੋਵਾਂਗੇ ਜੀ ਆਪਾਂ ਮੇਲੇ ਦੇ ਵਿੱਚ?
ਇਹ ਕਿਸਾਨ ਮੇਲੇ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਹਰ ਆਪਣੇ ਹਾੜੀ ਸਾਉਣੀ ਲਾਏ ਜਾਂਦੇ ਆ, ਉਹ ਸਾਡੇ ਕਿਸਾਨ ਭਰਾਵਾਂ ਲਈ ਹੁੰਦੇ ਆ, ਕਿਸਾਨੀ ਦੇ ਫਾਇਦੇ ਲਈ ਹੁੰਦੇ ਆ। ਉਹ ਵੱਧ ਚੜ੍ਹ ਕੇ ਕਿਸਾਨ ਵੀਰ ਆ ਜਿਹੜੇ ਮੇਲੇ 'ਚ ਹਿੱਸਾ ਲੈਂਦੇ ਆ। ਪਰ ਇਸ ਵਾਰੀ ਜਿਹੜਾ ਹੜ੍ਹਾਂ ਕਰਕੇ ਕਾਫੀ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ। ਮੈਂ ਵੀ ਆਪਣੇ ਸੁਲਤਾਨਪੁਰ ਲੋਧੀ ਤੇ ਤਰਨਤਾਰਨ ਇਲਾਕੇ ਦੇ ਵਿੱਚ ਪਿਛਲੇ ਹਫ਼ਤੇ ਸਾਡੀ ਟੀਮ ਆ ਜਿਹੜੀ ਪੂਰੀ ਕਿਸਾਨਾਂ ਦੇ, ਜਿਹੜੇ ਹੜ੍ਹ ਪੀੜਤ ਕਿਸਾਨਾਂ ਦਾ ਅਸੀਂ ਜਾ ਕੇ ਆਏ ਹਾਂ, ਉੱਥੇ ਕਿਸਾਨਾਂ ਨਾਲ ਗੱਲਬਾਤ ਕੀਤੀ ਆ ਤੇ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਆ ਵੀ ਕਿਸਾਨਾਂ ਨੂੰ ਜਦੋਂ ਹੁਣ ਪਾਣੀ ਥੱਲੇ ਆਉਂਦਾ ਤਾਂ ਕਿਸ ਤਰ੍ਹਾਂ ਦੇ ਕਿਸਾਨਾਂ ਨੂੰ ਬੀਜਾਂ ਦੀ ਲੋੜ ਪੈਣੀ ਆ, ਹੋਰ ਜੋ ਵੀ ਉਹਨਾਂ ਨੂੰ ਜ਼ਰੂਰਤ ਪੈਣੀ ਆ। ਸੋ ਯੂਨੀਵਰਸਿਟੀ ਉਹਦੇ ਤੇ ਕੰਮ ਕਰ ਰਹੀ ਆ। ਇਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹੜ੍ਹਾਂ ਬਾਰੇ ਧਿਆਨ 'ਚ ਰੱਖਦੇ ਅਸੀਂ ਦੋ ਕਿਸਾਨ ਮੇਲੇ ਵੀ ਅਸੀਂ ਕੈਂਸਲ ਕਰਤੇ। ਇਸ ਤਰ੍ਹਾਂ ਗੁਰਦਾਸਪੁਰ ਦਾ ਕਿਸਾਨ ਮੇਲਾ ਸੀਗਾ, ਉੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਸੋ ਉੱਥੇ ਅਸੀਂ ਕਿਸਾਨ ਮੇਲਾ ਕੈਂਸਲ ਕਰਤਾ। ਉੱਥੇ ਸਾਡੇ ਜਿਹੜੇ ਮਾਹਰ ਨੇ ਉਹ ਕਿਸਾਨਾਂ ਦੇ ਖੇਤਾਂ 'ਚ ਜਾ ਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਉਹ ਪੂਰਾ ਕਿਸਾਨਾਂ ਦੇ ਨਾਲ ਲੱਗ ਕੇ ਉਹ ਸੇਵਾ ਕਰ ਰਹੇ ਆ, ਉਹ ਦੇਖ ਰਹੇ ਆ ਕੀ ਕਿਸਾਨਾਂ ਦੀਆਂ ਜ਼ਰੂਰਤਾਂ ਨੇ, ਉਹਨੂੰ ਆਇਡੈਂਟੀਫਾਈ ਕਰ ਰਹੇ ਆ। ਉਹ ਜਿਹੜੀ ਅਸੀਂ ਸਾਡੀ ਖੇਤੀ ਸਲਾਹ ਹੈ ਜਿਹੜੀ ਉਹ ਦਿੱਤੀ ਆ ਕਿਸਾਨਾਂ ਲਈ, ਜਿੱਥੇ ਹੜ੍ਹ ਪੀੜਤ ਇਲਾਕਿਆਂ ਲਈ, ਉੱਥੇ ਅਸੀਂ ਮਾਹਰਾਂ ਦੇ ਫੋਨ ਨੰਬਰ ਨਾਲ ਦਿੱਤੇ ਨੇ ਵੀ ਤਾਂ ਕਿ ਕਿਸੇ ਵੀ ਚੀਜ਼ ਬਾਰੇ ਕਿਸੇ ਵੀ ਕਿਸਾਨ ਨੇ ਪੁੱਛਣਾ ਤਾਂ ਫੋਨ ਨੰਬਰ ਨਾਲ ਆ, ਉਸ ਮਾਹਰ ਦੇ ਨਾਲ ਸਲਾਹ ਮਸ਼ਵਰਾ ਕਰ ਸਕਦਾ ਹੈ। ਬਾਕੀ ਜਿੱਥੇ ਵੀ ਜ਼ਰੂਰਤ ਆ, ਸਾਡੇ ਜਿਹੜੇ ਮਾਹਰ ਨੇ ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਲਗਾਤਾਰ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ। ਸੋ ਯੂਨੀਵਰਸਿਟੀ ਜਿਹੜੀ ਕਿਸਾਨਾਂ ਦੇ ਹਮੇਸ਼ਾ ਨਾਲ ਖੜ੍ਹੀ ਆ ਔਰ ਹੁਣ ਵੀ ਖੜ੍ਹੀ ਆ। ਸੋ ਵੱਧ ਤੋਂ ਵੱਧ ਸਾਡੀ ਇਹ ਕੋਸ਼ਿਸ਼ ਆ ਵੀ ਜਿਹੜਾ ਇਹ ਨੁਕਸਾਨ ਹੋਇਆ, ਜਦੋਂ ਪਾਣੀ ਥੱਲੇ ਨਿਕਲਦਾ, ਜਦੋਂ ਪਾਣੀ ਹੇਠਾਂ ਜਾਂਦਾ, ਤਾਂ ਕਿਵੇਂ ਆਪਾਂ ਜਿਹੜੀਆਂ ਫਸਲਾਂ ਨੂੰ ਉਹ ਰਿਵਾਈਵ ਕਰ ਸਕਦੇ ਹਾਂ, ਤੇ ਜੇ ਕਿਤੇ ਆਪਾਂ ਨੂੰ ਦੁਬਾਰਾ ਫਸਲਾਂ ਬੀਜਣੀਆਂ ਪੈ ਗਈਆਂ, ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਕਿਸਾਨਾਂ ਦੀ ਮਿੱਟੀ ਟੈਸਟ ਕਰਕੇ ਉਹਦੇ ਹਿਸਾਬ ਨਾਲ ਅੱਗੇ ਆਪਾਂ ਚੱਲਣਾ ਜੀ।
ਸਰ, ਤੁਸੀਂ ਆਪਣਾ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।